ਹਾਂਜੀ ਦੋਸਤੋ, ਕੀ ਹਾਲ ਚਾਲ ਹੈ? ਤੇ ਹੁਣ ਖੜੇ ਆ ਜੀ ਫਿਲੌਰ ਤੋਂ ਜਲੰਧਰ ਰੋਡ ਤੇ, ਇਹ ਨੈਸ਼ਨਲ ਹਾਈਵੇ ਆ ਜੀ। ਤੇ ਅੱਜ ਕਿੱਥੇ ਖੜੇ ਆ? ਅੱਜ ਖੜੇ ਆ ਜੀ ਜੀਟੀ ਰੋਡ ਤੇ, ਦੁਹਾਈਆਂ ਪਾਵੇ ਨੀ ਯਾਰਾਂ ਦਾ ਟਰੱਕ ਬੱਲੀਏ। ਲੰਬੜਦਾਰ ਦੀ ਮੂਵੀ ਦੇ ਵਿੱਚ ਜਿਹੜਾ ਗਾਣਾ ਸੀ ਤੇ ਉਸ ਗਾਣੇ ਦੇ ਵਿੱਚ ਇੱਕ ਢਾਬਾ ਆਉਂਦਾ ਆ, ਤੇ ਢਾਬਾ ਕਿਹੜਾ ਆਉਂਦਾ? ਉਹ ਆਉਂਦਾ ਢਾਬਾ ਇਹ ਵਾਲਾ ਜੀ, ਸੋਹਣ ਸਿੰਘ ਪਰਦੇਸੀ ਵੈਸ਼ਨੂ ਢਾਬਾ ਫਿਲੌਰ। ਤੇ ਇੱਥੇ ਦਾ ਖਾਣਾ, ਓਏ ਹੋਏ ਹੋਏ, ਸਵਾਦ ਜ਼ਬਰਦਸਤ, ਕਿਉਂਕਿ 1970 ਦੇ ਲਾਗੇ ਬੰਨੇ ਢਾਬਾ ਖੁੱਲਿਆ ਸੀ ਤੇ ਸੋਹਣ ਸਿੰਘ ਪਰਦੇਸੀ ਇਹਨੂੰ ਰਨ ਕਰਦੇ ਸੀ। ਉਸ ਟਾਈਮ ਇਹ ਬਹੁਤ ਵੱਡੀਆਂ ਸ਼ੂਟਿੰਗਾਂ ਹੋਈਆਂ ਨੇ, ਪ੍ਰੀਤੀ ਸੱਭਰੂ ਹੋ ਗਿਆ, ਵਰਿੰਦਰ ਹੋ ਗਿਆ, ਉਸ ਟਾਈਮ ਦੇ ਸੁਪਰਸਟਾਰ ਬੰਦੇ ਜਿਹੜੇ ਆ ਇੱਥੇ ਢਾਬੇ ਤੇ ਆ ਕੇ ਪ੍ਰਸ਼ਾਦਾ ਛਕ ਕੇ ਜਾਂਦੇ ਹੁੰਦੇ ਸੀ। ਤੇ ਬਹੁਤ ਖਾਸ ਇੱਕ ਇੰਪੋਰਟੈਂਟ ਸਟੋਰੀ ਹੈ ਇਸ ਢਾਬੇ ਦੀ, ਕਿਵੇਂ ਪਰਦੇਸੀ ਇੱਕ ਪ੍ਰਵਾਸੀ ਲੋਕਾਂ ਨੇ ਇੱਥੇ ਆ ਕੇ ਪਹਿਲਾਂ ਕਬਜ਼ਾ ਕੀਤਾ, ਉਸ ਤੋਂ ਬਾਅਦ ਵਿੱਚ ਇਹਨੂੰ ਛੁਡਾਇਆ ਗਿਆ, ਛੁਡਾਉਣ ਤੋਂ ਬਾਅਦ 'ਚ ਅੱਜ ਫਿਰ ਪੰਜਾਬੀ ਭਰਾ ਇੱਥੇ ਇਹਨੂੰ ਰਨ ਕਰ ਰਹੇ ਨੇ। ਸੋਹਣ ਸਿੰਘ ਪਰਦੇਸੀ ਦੀ ਯਾਦ ਨੂੰ ਲੈ ਕੇ ਅੱਜ ਕੀਤਾ ਆ ਵੀ ਅੱਜ ਦੁਬਾਰਾ ਉਹਨਾਂ ਨੂੰ ਜਿਉਂਦਾ ਕਰ ਦਿੱਤਾ। ਤੇ ਇੱਥੇ ਦਾ ਖਾਣਾ, 1970 ਦੇ ਵਿੱਚ ਜਿਹੜੇ ਪਰੌਂਠੇ ਫੇਮਸ ਸੀ, ਅੱਜ ਵੀ ਇੱਥੇ ਪਰੌਂਠੇ ਉਹੀ ਫੇਮਸ ਨੇ। ਤੇ ਆਓ ਹੁਣ ਗੱਲਬਾਤ ਕਰਦੇ ਆ ਬਾਈ ਨਾਲ ਤੇ ਉਸ ਤੋਂ ਬਾਅਦ ਕਰਦੇ ਆ ਖਾਣਾ test. So thank you so much ਜੀ। ਤੇ ਆਹ ਤੁਹਾਨੂੰ ਕਿਚਨ ਦਿਖਾ ਦਈਏ ਇੱਕ ਵਾਰੀ ਪਹਿਲਾਂ ਇਹਨਾਂ ਦੀ। ਕਿਚਨ ਦੇ ਵਿੱਚ ਮੰਨ ਲਓ ਇੰਨਾ ਜਿਹੜਾ ਢਾਬਾ ਨਾ, ਕਿਚਨ ਸਫਾਈ ਨਹੀਂ ਹੁੰਦੀ ਜਿੰਨੀ ਇਹਨਾਂ ਦੇ ਕੋਲ ਸਫਾਈ ਹੈ, ਕਿੰਨਾ ਮੈਨੇਜਮੈਂਟ ਕੀਤਾ ਹੈ ਇਹਨਾਂ ਨੇ। ਇੱਕ ਟਾਈਮ ਇੱਥੇ ਬਾਈ ਹੁਣਾਂ ਨੇ ਦੱਸਿਆ ਆ ਵੀ ਇੱਥੋਂ ਘੱਟੋ ਘੱਟ ਬਾਈ ਕਿੰਨੀਆਂ ਦੋ ਟਰਾਲੀਆਂ ਨਿਕਲੀਆਂ ਕੂੜੇ ਦੀਆਂ। ਤੇ ਇਹ ਮੁੰਡਾ ਸ਼ੈਫ ਹੈ ਇੱਥੇ ਦਾ। ਬਾਈ, ਕਿੰਨੀਆਂ ਦੋ ਟਰਾਲੀਆਂ ਕੂੜੇ ਦੀਆਂ ਨਿਕਲੀਆਂ ਇਹਦੇ ਚੋਂ? ਉਹ ਤੁਹਾਡੀ ਨੂੰ। ਬਾਈ, ਕਿੰਨੀ ਦੇਰ ਇਹ ਪ੍ਰਵਾਸੀਆਂ ਕੋਲ ਕਿੰਨੀ ਦੇਰ ਰਿਹਾ ਸੀ ਇਹ? ਅੱਛਾ, 3-4 ਸਾਲ ਪ੍ਰਵਾਸੀਆਂ ਦੇ ਕੋਲ ਰਿਹਾ ਇੱਥੇ। ਵਾਹ। ਤੇ ਇੱਕ ਤੁਹਾਨੂੰ ਹੋਰ ਦੱਸ ਦਈਏ ਗੱਲ, ਇੱਥੇ ਜਿਹੜਾ ਪਰੌਂਠਾ ਹੈ ਨਾ, ਉਹ ਕਾਫੀ ਵੱਡੇ ਸਾਈਜ਼ ਦਾ ਬਣਾਉਂਦੇ ਆ ਤੇ ਤੰਦੂਰ ਦੇ ਵਿੱਚ ਵੀ ਲਾਉਂਦੇ ਆ ਤੇ ਤਵੇ ਦਾ ਵੀ ਹੁੰਦਾ ਆ। ਤੇ ਆਪਾਂ ਇਹਨਾਂ ਨੂੰ ਸਪੈਸ਼ਲ ਕਿਹਾ ਜੀ ਸਾਨੂੰ ਤੰਦੂਰ ਵਾਲਾ ਪਰੌਂਠਾ ਬਣਾ ਕੇ ਖਵਾਓ ਜੀ। ਤੇ ਆਟੇ ਦਾ ਪੇੜਾ ਚੈੱਕ ਕਰੋ ਕਿੱਡਾ ਵੱਡਾ ਹੈ। ਤੇ ਹੁਣ ਜਦੋਂ ਇਹ ਬਣ ਕੇ ਨਿਕਲਦਾ ਫਿਰ ਦਿਖਾਉਂਦੇ ਤੁਹਾਨੂੰ ਕਿੱਡਾ ਪਰੌਂਠਾ ਬਣਾਉਂਦੇ ਆ। ਤੇ ਆਹ ਇੱਧਰ ਤੁਹਾਨੂੰ ਦਿਖਾ ਦਈਏ, ਆਹ ਪੇੜਾ ਆਲੂਆਂ ਦਾ ਆ, ਆਲੂ ਮਸਾਲੇ ਜਿਹੜੇ ਸਮਾਨ ਸਮੂਨ ਆ, ਪਿਆਜ਼ ਪੂਜ ਮਿਕਸ ਕੀਤੇ ਹੋਏ ਆ ਇਹਨਾਂ ਨੇ। ਤੇ ਨਾਲ ਉੱਪਰ ਪੇੜਾ ਜਿਹੜਾ ਵੱਡਾ ਪੇੜਾ, ਬਾਈ ਇਹ ਸਾਈਜ਼ ਕਿੱਡਾ ਕੁ ਬਣ ਜਾਣਾ ਇਹਦਾ? ਸਾਈਜ਼ ਕਿੱਡਾ ਕੁ ਹੋਣਾ?
ਵੱਡਾ ਹੋ ਜਾਣਾ।
ਮਤਲਬ
ਫੁੱਟ ਦੇ ਲਾਗੇ ਹੋਣਾ, ਫੁੱਟ 9 ਇੰਚ ਦਾ।
9 ਇੰਚ ਦਾ ਘੱਟੋ ਘੱਟ। ਤੇ ਸਭ ਤੋਂ ਵੱਡੀ ਖਾਸ ਗੱਲ ਇਹ ਸੀਗੀ ਵੀ ਇੱਥੋਂ ਪਤਾ ਲੱਗਾ ਸੀ ਪਰੌਂਠਾ ਬਹੁਤ ਵੱਡਾ ਬਣਾਉਂਦੇ ਆ। ਤੇ ਇਹ ਦੇਖਿਆ ਵੀ ਹੁਣ ਬਈ ਐਡਾ ਵੱਡਾ ਪੇੜਾ ਜਿਹੜਾ ਬਣਾਇਆ ਬਾਈ ਨੇ, ਕਿਆ ਬਾਤ ਹੈ ਯਾਰ। ਉਹ ਬਾਈ ਸਾਰਾ ਸਾਰਾ ਪੇੜਾ ਵਿੱਚ ਪਾਉਣਾ ਸੀਗਾ। ਉਹ ਵਾਹ ਜੀ ਵਾਹ। ਤੇ ਬਾਈ ਇਹ ਹੁੰਦਾ ਆਟੇ ਦਾ ਆ? ਪਿਓਰ ਆਟੇ ਦਾ। ਵਾਹ। ਇਹ 'ਚ ਕੋਈ ਮੈਦਾ ਮੂਦਾ ਤਾਂ ਨਹੀਂ ਮਿਕਸ ਕਰਦੇ? ਤੇ ਬਾਈ ਫਿਰ ਉਹਨੂੰ ਨਾਲ ਖਾਣ ਲਈ ਕੀ ਦਿੰਦੇ ਹੋ? ਦਾਲ ਦਿੰਦੇ ਹੋ ਜਾਂ ਦਹੀਂ ਵਗੈਰਾ?
ਨਾਲ ਦਹੀਂ, ਅਚਾਰ।
ਜੋ ਮਰਜ਼ੀ। ਕਿਆ ਬਾਤ ਹੈ। ਤੇ ਬਾਈ ਸਾਈਜ਼ ਜਿਹੜਾ ਇਹਦਾ ਰੇਟ ਕੀ ਆ ਪਰੌਂਠੇ ਦਾ ਭਾਜੀ?
ਇਹ 60 ਰੁਪਏ।
60 ਰੁਪਏ ਦਾ ਪਰੌਂਠਾ, ਵਾਹ, ਲਗਭਗ 1 ਫੁੱਟ ਜਿੱਡਾ। ਕਿਆ ਬਾਤ ਹੈ ਜੀ। ਇੱਥੇ ਜੇ ਪੀਜ਼ਾ ਲੈਣਾ ਹੋਵੇ ਇੱਕ ਮਤਲਬ 12 ਇੰਚ ਦਾ ਜਿਹੜਾ ਵੱਡਾ ਪੀਜ਼ਾ ਹੁੰਦਾ, 1 ਫੁੱਟ ਵਾਲਾ ਪੀਜ਼ਾ ਲੈਣਾ ਹੋਵੇ ਤੇ ਘੱਟੋ ਘੱਟ ਉਹਦਾ ਸਾਈਜ਼ ਜਿਹੜਾ ਆ ਤੇ ਉਹ ਰੇਟ ਉਹਦਾ 300-400 ਰੁਪਏ ਦਾ ਹੁੰਦਾ। ਤੇ ਇਹ ਤੁਸੀਂ ਇੱਕ ਦੇਖ ਲਓ ਵੀ ਐਡਾ ਵੱਡਾ ਪਰੌਂਠਾ ਜਿਹੜਾ ਪੰਜਾਬੀਆਂ ਦਾ ਪਿਓਰ ਪੰਜਾਬੀ ਪਰੌਂਠਾ, ਕਿਆ ਬਾਤ ਹੈ।
ਹੁਣ ਜਦੋਂ ਹੁਣ ਕਰਦੇ ਆ ਵੇਟ, ਜਦੋਂ ਬਣ ਕੇ ਆਉਂਦਾ ਬਾਹਰ ਫਿਰ ਉਦੋਂ ਕਰਦੇ ਆ ਗੱਲਬਾਤ। ਅੱਛਾ, ਤੇ ਪਹਿਲਾਂ ਤੁਹਾਨੂੰ ਪਰੌਂਠਾ ਦਿਖਾ ਦਈਏ ਇੱਕ ਵਾਰੀ। ਆਹ ਚੈੱਕ ਕਰੋ ਉਹਦੀ ਪ੍ਰੈਪਰੇਸ਼ਨ। ਤੇ ਬਾਈ ਲਾਓ ਹੁਣ ਤੰਦੂਰ ਦੇ ਵਿੱਚ ਇਹਨੂੰ ਫਿਰ। ਤੇ ਜਦ ਤੱਕ ਇਹ ਬਾਈ ਤੰਦੂਰ 'ਚ ਪਰੌਂਠਾ ਲੈ ਕੇ ਆਉਂਦਾ, ਜਦ ਤੱਕ ਆਪਾਂ ਗੱਲ ਕਰਦੇ ਹਾਂ ਬਾਈ ਉਹਨਾਂ ਦੇ ਮਾਲਕਾਂ ਨਾਲ, ਸ਼ਾਇਦ ਸੋਹਣ ਸਿੰਘ ਪਰਦੇਸੀ ਢਾਬੇ ਦੇ ਮਾਲਕਾਂ ਨਾਲ ਗੱਲ ਕਰਦੇ ਹਾਂ। ਤੇ ਆਓ ਹੁਣ ਚੱਲਦੇ ਜਦ ਤੱਕ ਬਾਈ ਆਪਣਾ ਪਰੌਂਠਾ ਲੈ ਕੇ ਆਉਂਦਾ। ਤੇ ਲਓ ਜੀ, ਗੱਲਬਾਤ ਕਰਦੇ ਹਾਂ ਬਾਈ ਹੁਣਾਂ ਨਾਲ। ਤੇ ਇਧਰ ਨੇ ਸਾਡੇ ਬਾਈ ਹੁਣੀ ਜਿਹੜੇ ਇਸ ਟਾਈਮ ਇਸ ਸੋਹਣ ਸਿੰਘ ਪਰਦੇਸੀ ਦੇ ਢਾਬੇ ਨੂੰ ਔਨ ਕਰਦੇ ਨੇ। ਬਾਈ ਸਤਿ ਸ਼੍ਰੀ ਅਕਾਲ, ਕੀ ਹਾਲ ਚਾਲ ਭਾਜੀ, ਠੀਕ ਠਾਕ ਹੋ?
ਸਤਿ ਸ਼੍ਰੀ ਅਕਾਲ ਬਾਈ ਜੀ। ਬਹੁਤ ਵਧੀਆ ਵਧੀਆ ਭਾਜੀ।
ਅੱਛਾ ਭਾਜੀ, ਪਹਿਲਾਂ ਤਾਂ ਮੈਨੂੰ ਇੱਕ ਜਿਹੜਾ ਸੋਹਣ ਸਿੰਘ ਪਰਦੇਸੀ ਢਾਬਾ, ਇਹਦੀ ਇੱਕ ਕਹਾਣੀ ਦੱਸ ਦਿਓ ਛੋਟੀ ਜੀ, ਕੀ ਕਹਾਣੀ ਸੀ ਭਾਜੀ?
ਸਰ, ਸੋਹਣ ਸਿੰਘ ਪਰਦੇਸੀ ਜਿਹੜਾ ਢਾਬਾ ਹੈ, ਇੱਕ ਬਾਬਾ ਜੀ ਚਲਾਉਂਦੇ ਹੁੰਦੇ ਸੀ। ਮਤਲਬ ਸਾਡੇ ਕੋਲ ਇੱਕ ਪਿੰਡ ਖਹਿਰਾ ਪਿੰਡ ਪੈਂਦਾ, ਉੱਥੇ ਦੇ ਵਾਸੀ ਸੀ।
ਅੱਛਾ ਜੀ,
ਮਤਲਬ ਉਹ ਉਸ ਟਾਈਮ 'ਤੇ ਜਿੱਦਾਂ ਪੰਜਾਬੀ ਮੂਵੀਆਂ ਆਉਂਦੀਆਂ, ਕਾਫੀ ਪੰਜਾਬੀ ਸਿੰਗਰ ਜਿਹੜੇ ਇੱਥੇ ਆ ਕੇ ਉਹਨਾਂ ਕੋਲ ਖਾਣਾ ਖਾਂਦੇ ਹੁੰਦੇ ਸੀ। ਉਹਨਾਂ ਦੀ ਇੱਕ ਖਾਸੀਅਤ ਇਹ ਹੁੰਦੀ ਸੀ ਵੀ ਜਿਨ੍ਹਾਂ ਕੋਲ ਪੈਸੇ ਨਹੀਂ ਵੀ ਹੁੰਦੇ ਸੀਗੇ, ਉਹਨਾਂ ਨੂੰ ਮਤਲਬ ਉਹ ਬਗੈਰ ਪੈਸੇ ਤੋਂ ਲੰਗਰ ਛਕਾਉਂਦੇ ਹੁੰਦੇ ਸੀਗੇ।
ਅੱਛਾ ਜੀ। ਭਾਈ ਫਿਲਮਾਂ ਦੀ ਗੱਲ ਹੋਈ ਆ, ਪੰਜਾਬੀ ਫਿਲਮ ਕਿਹੜੀ ਕਿਹੜੀ ਸ਼ੂਟ ਹੋਈ ਇੱਥੇ?
ਸਰ, ਇੱਥੇ ਲੰਬੜਦਾਰਨੀ ਹੋਈ ਆ।
ਅੱਛਾ,
ਹਾਂਜੀ, ਤੇ ਉਹਦੇ ਵਿੱਚ ਜਿੱਦਾਂ ਅੱਗੇ ਇੱਥੇ ਪਹਿਲਾਂ ਰੋਡ ਤੱਕ ਜਿੱਦਾਂ ਸਫੈਦੇ ਲੱਗੇ ਹੁੰਦੇ ਸੀਗੇ, ਉਹ ਸਾਹਮਣੇ ਤੱਕ ਮੰਜੇ ਲੱਗੇ ਹੋਣੇ, ਮਤਲਬ ਉਸ ਟਾਈਮ ਤੇ ਵਧੀਆ ਹੋਲਡ ਚੱਲ ਰਿਹਾ ਸੀ।
ਹੂੰ, ਅੱਛਾ, ਮਤਲਬ ਇਹ ਉਸ ਟਾਈਮ ਰੋਡ ਜਿਹੜਾ ਰੋਡ ਹੈ ਸਿੰਗਲ ਹੁੰਦਾ ਸੀ ਨਾ ਇਹ?
ਹਾਂਜੀ, ਇਹ ਸਿੰਗਲ ਰੋਡ ਹੁੰਦਾ ਸੀ, ਸਾਹਮਣੇ ਤੱਕ ਉੱਥੇ ਮੰਜੇ ਲੱਗੇ ਹੁੰਦੇ ਸੀ ਜੀ।
ਅੱਛਾ, ਮੰਜੇ ਲੱਗੇ ਹੁੰਦੇ ਦੂਰ ਤੱਕ।
ਹਾਂਜੀ, ਤੇ ਹੁਣ ਆਪਾਂ ਮਤਲਬ ਕੁਝ ਸਮੇਂ ਤੋਂ ਆਪਾਂ ਇਹਨੂੰ ਦੁਬਾਰਾ ਇਹਨੂੰ ਰੀਓਪਨ ਕੀਤਾ ਆ ਤੇ ਜਿੰਨੀ ਵੀ ਆਪਣੀ ਪ੍ਰੈਪਰੇਸ਼ਨ ਆ ਸਾਰੀ ਆਪਾਂ ਬ੍ਰਾਂਡਡ ਯੂਜ਼ ਕਰ ਰਹੇ ਆ।
ਅੱਛਾ, ਓਕੇ। ਬਈ ਢਾਬਾ ਕਿਹੜੇ ਸਾਲ ਦੇ ਵਿੱਚ ਖੁੱਲ੍ਹਾ ਸੀ ਇਹ?
ਇਹ ਸਰ ਸੰਨ 1970 ਦੇ ਨੇੜੇ ਤੇੜੇ ਦੀ ਗੱਲ ਹੈ ਜੀ।
1970 ਦੇ ਨੇੜੇ, ਜਦੋਂ ਇਹ ਪੰਜਾਬੀ ਫਿਲਮਾਂ ਦਾ ਦੌਰ ਸੀ, ਵਰਿੰਦਰ ਸੀ ਹੁਣ ਜੀ ਹਨਾ, ਮਾਣਕ ਹੁਣੀ ਸੀਗੇ।
ਹਾਂਜੀ, ਦੌਰ ਸੀਗਾ ਜਦੋਂ ਵਰਿੰਦਰ ਜੀ ਹੁੰਦੇ, ਮਾਨਕ ਹੋਣੀ ਹੁੰਦੇ ਸੀਗੇ, ਉਸ ਟਾਈਮ ਦਾ ਮਤਲਬ ਇਹ ਕਾਫੀ ਟਾਈਮ ਤੋਂ ਫੇਮਸ ਸੀਗਾ।
ਆਵਾਜ਼ ਵਾਹ।
ਜਿੱਦਾਂ ਪ੍ਰੀਤੀ ਸਪਰੂ ਜੀ ਹੋਣੀ, ਜਿੰਨੇ ਵੀ ਹੁੰਦੇ ਸਾਰੇ ਕਲਾਕਾਰ ਇੱਥੇ ਗਾਣਾ ਗਾਉਂਦੇ ਹੁੰਦੇ ਸੀ।
ਅੱਛਾ, ਮਤਲਬ ਵੱਡੇ ਤੋਂ ਵੱਡੇ ਸਟਾਰ ਜਿਹੜੇ ਆ ਵਰਿੰਦਰ ਹੁਣੀ ਸਾਰੇ ਇੱਥੇ ਖਾਣਾ ਖਾ ਗਏ ਨੇ।
ਸਾਰੇ ਕਾਫੀ ਜਿੰਨੇ ਪੁਰਾਣੇ ਸਿੰਗਰ ਜਿੰਨੇ ਸਾਰੇ ਇੱਥੇ ਰੁਕਦੇ ਰਹੇ ਜੀ।
ਅੱਛਾ, ਤੇ ਲੰਬੜਦਾਰ ਦੀ ਮੂਵੀ ਸ਼ਾਇਦ ਵਰਿੰਦਰ ਦੀ ਸੀ ਨਾ?
ਹਾਂਜੀ, ਉਹਨਾਂ ਦੇ ਟਰੱਕ ਦੇ ਵਿੱਚ ਜਿੱਦਾਂ ਰੋਲ ਸੀ, ਕੋਲ ਢਾਬਾ ਸੀਗਾ, ਸਾਰਾ ਉਹਦੇ ਵਿੱਚ ਸ਼ੂਟ ਕਰਕੇ ਉਹਨੇ ਦਿਖਾਇਆ ਗਿਆ ਸੀ।
ਕਿਆ ਬਾਤ, ਅਜੇ ਵੀ ਫਿਲਮ ਦੇ ਵਿੱਚ ਹੈਗਾ ਉਹ।
ਹਾਂਜੀ,
ਵਾਹ ਜੀ ਵਾਹ ਵਾਹ। ਅੱਛਾ, ਢਾਬਾ ਉਹਦਾ ਵੀ ਸੋਹਣ ਸਿੰਘ ਪਰਦੇਸੀ ਦੇ ਨਾਂ ਤੇ ਹੁੰਦਾ ਸੀ।
ਉਸ ਟਾਈਮ ਤੇ ਵੀ ਇਹ ਪਰਦੇਸੀ ਦਾ ਨਾਂ ਸੋਹਣ ਸਿੰਘ ਹੀ ਪਰਦੇਸੀ, ਅਸੀਂ ਉਹਨਾਂ ਨੂੰ ਹੀ ਇਹ ਢਾਬਾ ਦੁਬਾਰਾ ਸੋਹਣ ਸਿੰਘ ਪਰਦੇਸੀ ਰੱਖ ਕੇ ਸਮਰਪਿਤ ਕੀਤਾ ਵੀ ਤਾਂ ਕਿ
ਵਾਹ ਜੀ ਵਾਹ। ਅੱਛਾ, ਇੱਕ ਚੀਜ਼ ਹੋਰ ਦੱਸੋ ਵੀ ਇਹ ਢਾਬਾ ਵਿੱਚ ਗੁੰਮ ਹੋ ਗਿਆ ਸੀ।
ਗੁੰਮ ਸਰ ਜਿੱਦਾਂ ਉਹਨਾਂ ਦੀ ਡੈਥ ਤੋਂ ਬਾਅਦ ਕੁਛ ਜਿੱਦਾਂ ਕਹਿ ਲਓ ਫੈਮਿਲੀ ਪ੍ਰੋਬਲਮ ਹੋਣ ਕਰਕੇ ਬੰਦ ਹੋ ਗਿਆ। ਕੁਛ ਲੋਕਾਂ ਨੇ ਕੀਤਾ, ਲੇਕਿਨ ਉਹ ਪ੍ਰੋਪਰ ਇਹਨੂੰ ਰੀਓਪਨ ਨਹੀਂ ਕਰ ਪਾਏ ਸੀ। ਸਾਰੀ ਇਹਦੀ ਜਿੰਨੀ ਵੀ ਸਫਾਈ ਵਗੈਰਾ, ਕਲੀਨਿੰਗ ਰੀਓਪਨ ਕੀਤੀ, ਸਾਰੀ ਦੁਬਾਰਾ ਕਰਵਾਈ।
ਅੱਛਾ ਬਈ, ਇਹ ਢਾਬਾ ਜਦੋਂ ਪ੍ਰਵਾਸੀਆਂ ਕੋਲ ਵੀ ਗਿਆ ਸੀ ਇਹ?
ਇਹ ਪ੍ਰਵਾਸੀਆਂ ਨੇ ਜੀ 10 ਤੋਂ 15 ਸਾਲ ਕੀਤਾ। ਤੁਸੀਂ ਆਲੇ ਦੁਆਲੇ ਲੋਕਾਂ ਨੂੰ ਪੁੱਛ ਸਕਦੇ ਵੀ ਜਦੋਂ ਪ੍ਰਵਾਸੀਆਂ ਕੋਲ ਸੀ ਇਹਨਾਂ ਦੀ ਕੀ ਹਾਲਤ ਸੀ ਤੇ ਅੱਜ ਦੇ ਟਾਈਮ ਤੇ ਇਹਦੀ ਮਤਲਬ ਦੇਖਣ 'ਚ ਕਿੱਦਾਂ ਦਾ ਲੱਗ ਰਿਹਾ।
ਹੂੰ। ਭਾਜੀ ਉਸ ਟਾਈਮ ਨਾਂ ਕੀ ਸੀ ਇਹਦਾ ਢਾਬੇ ਦਾ?
ਉਸ ਟਾਈਮ ਸਰ ਇਹਦਾ ਕੋਈ ਨਾਂ ਨਹੀਂ ਸੀਗਾ ਜੀ, ਬਸ ਉਹ ਆਪਣੀ ਮਰਜ਼ੀ ਨਾਲ ਜਿੱਦਾਂ ਕਰ ਰਹੇ ਸੀ। ਆਪਾਂ ਉਹਨਾਂ ਨੂੰ ਦੁਬਾਰਾ ਸੋਹਣ ਸਿੰਘ ਪਰਦੇਸੀ ਨਾਂ ਰੱਖਣ ਦਾ ਮਤਲਬ ਸੀ ਵੀ ਜੋ ਉਸ ਟਾਈਮ ਉਹ ਲੋਕਾਂ ਦੀ ਸੇਵਾ ਕਰਦੇ ਸੀ, ਉਹਨਾਂ ਦੇ ਥਰੂ ਅਸੀਂ ਵੀ ਉਹ ਲੋਕਾਂ ਦੀ ਸੇਵਾ ਕਰ ਸਕਦੇ।
ਅੱਛਾ, ਸੇਵਾ ਕਰਦੇ। ਕਿਆ ਬਾਤ ਹੈ, ਮਤਲਬ ਉਹਨਾਂ ਨੇ ਨਾਂ ਨੂੰ ਦੁਬਾਰਾ ਜਿੰਦਾ ਕੀਤਾ ਤੁਸੀਂ।
ਦੁਬਾਰਾ ਨਾਮ ਉਹਨਾਂ ਨੂੰ ਆਪਾਂ ਲਿਆਂਦਾ ਗਿਆ ਜੀ।
ਵਾਹ, ਕਿਆ ਬਾਤ ਹੈ ਭਾਜੀ, ਬਹੁਤ ਵਧੀਆ ਲੱਗਾ ਭਾਜੀ ਵੀ ਤੁਸੀਂ ਇੱਕ ਉਸ ਇਨਸਾਨ ਨੂੰ ਤੁਸੀਂ ਦੁਬਾਰਾ ਜੀਂਦੇ ਕੀਤਾ ਜਿਨ੍ਹਾਂ ਨੇ,
ਜੀ ਸਰ ਜੀ, ਅਸੀਂ ਵੀ ਚਾਹੁੰਦੇ ਵੀ ਉਹਨਾਂ ਦੇ ਜਿਹੜੇ ਕੀਤੇ ਕੰਮ ਆ ਜੋ ਪਿੱਛੇ ਬੰਦ ਹੋ ਗਏ ਸੀ, ਦੁਬਾਰਾ ਲੋਕਾਂ ਤੱਕ ਪਹੁੰਚ।
ਬਿਲਕੁਲ, ਕਿਉਂਕਿ ਜਿਹੜਾ ਨਾਮ ਇੱਕ ਪਰਦੇਸੀ ਸੋਹਣ ਸਿੰਘ ਪਰਦੇਸੀ ਫਿਲਮਾਂ ਦੇ ਵਿੱਚ ਵੱਜਦਾ ਸੀ।
ਮਤਲਬ ਅਸੀਂ ਜਦੋਂ ਸ਼ੁਰੂ ਕਰ ਰਹੇ ਸੀ, ਕਾਫੀ ਲੋਕਾਂ ਨੇ ਪੁੱਛਿਆ ਕਿ ਵੀ ਸਰ ਤੁਸੀਂ ਇਹਦਾ ਨਾਂ ਆਪਣੇ ਨਾਂ 'ਤੇ ਰੱਖ ਸਕਦੇ ਹੋ। ਨਹੀਂ, ਸਾਨੂੰ ਵੀ ਅਸੀਂ ਵੀ ਜੋ ਉਹਨਾਂ ਦਾ ਨਾਮ ਚੱਲਦਾ ਆ ਰਿਹਾ ਦੁਬਾਰਾ ਫਿਰ ਉੱਥੋਂ ਹੀ ਉੱਪਰ ਤੱਕ ਜਾਵੇ।
ਕਿਆ ਬਾਤ ਹੈ, ਕਿਆ ਬਾਤ ਹੈ, ਮਤਲਬ
ਤੁਸੀਂ ਰੋਡ ਦੇਖ ਸਕਦੇ ਹੋ, ਹੁਣ ਤਾਂ ਰੋਡ ਇਹ ਡਬਲ ਹੋ ਚੁੱਕਾ ਆ ਤੇ ਇਸ ਲਈ ਮਤਲਬ ਕੋਸ਼ਿਸ਼ ਆ ਵੀ ਲੋਕਾਂ ਨੂੰ ਵਧੀਆ ਵਧੀਆ ਪ੍ਰੈਪਰੇਸ਼ਨ।
ਹਾਂ ਨਹੀਂ ਬਿਲਕੁਲ ਬਿਲਕੁਲ। ਬਾਈ ਕੀ ਕੀ ਬਣਾਉਣੇ, ਕੀ ਕੀ ਉਹ ਹੋਰ ਇਹ ਵੀ ਦੱਸ ਦਿਓ।
ਆਪਣੇ ਕੋਲ ਸਰ ਜਿੱਦਾਂ ਦਾਲ ਮੱਖਣੀ ਹੋ ਗਈ, ਡਬਲ ਦਾਲ ਤੜਕਾ ਹੋ ਗਿਆ, ਸ਼ਾਹੀ ਪਨੀਰ ਹੋ ਗਿਆ, ਕੜਾਹੀ ਪਨੀਰ ਹੋ ਗਿਆ, ਮਿਕਸ ਵੈਜ ਹੋ ਗਈ, ਚਨਾ ਦਾਲ ਹੋ ਗਈ, ਕੜੀ ਹੋ ਗਈ।
ਹੂੰ ਹੂੰ
ਮਤਲਬ ਜਿੰਨੀ ਵੀ ਪ੍ਰੈਪਰੇਸ਼ਨ ਅਸੀਂ ਲਾਈਵ ਕਰ ਰਹੇ ਸਾਹਮਣੇ।
ਅੱਛਾ, ਇੱਕ ਚੀਜ਼ ਹੋਰ, ਪਰੌਂਠਾ ਤੁਹਾਡੇ ਬੜੇ ਸਪੈਸ਼ਲ ਨੇ, ਉਹ ਪਰੌਂਠੇ ਬਾਰੇ ਵੀ ਦੱਸ ਦਿਓ ਭਾਜੀ।
ਹਾਂਜੀ, ਪਰੌਂਠੇ ਸਰ ਜਿੱਦਾਂ ਪਹਿਲਾਂ ਪਰਦੇਸੀ ਟਾਈਮ 'ਤੇ ਜਿੱਦਾਂ ਉਹ ਤਲ ਕੇ ਬਣਾਉਂਦੇ ਹੁੰਦੇ ਸੀ, ਮਤਲਬ ਅੱਜ ਦੇ ਟਾਈਮ ਦੇ ਹਿਸਾਬ ਨਾਲ ਦੇਖਿਆ ਜਾਵੇ ਲੋਕਾਂ ਨੇ ਇਹਦਾ ਤਲਿਆ ਹੋਇਆ ਬੰਦ ਕਰਤਾ। ਅਸੀਂ ਜਿੰਨੀ ਵੀ ਪ੍ਰੈਪਰੇਸ਼ਨ ਆ ਸਾਰੀ ਤੰਦੂਰ 'ਚ ਕਰ ਰਹੇ ਹਾਂ।
ਅੱਛਾ ਭਾਜੀ, ਇੱਕ ਚੀਜ਼ ਹੋਰ ਆ, ਅੱਜ ਦੇ ਟਾਈਮ 'ਚ ਨਾ ਦੇਸੀ ਘਿਓ ਦਾ ਬੜਾ ਟ੍ਰੈਂਡ ਚੱਲਦਾ, ਦੇਸੀ ਘਿਓ ਦੇ ਪਰੌਂਠੇ ਬਣਾਉਂਦੇ ਹੋ?
ਹਾਂਜੀ ਸਰ, ਦੇਸੀ ਘੀ ਆ। ਹਾਂਜੀ, ਦੇਸੀ ਘੀ ਦੇ ਵੀ ਬਣਾਏ ਆ। ਮਤਲਬ ਅਸੀਂ ਕੋਸ਼ਿਸ਼ ਕਰ ਰਹੇ ਹਾਂ ਵੀ ਜਿਹੜੇ ਵੀ ਗੁੜ ਸ਼ੱਕਰ ਵੀ ਵਰਤਣੀ ਅਸੀਂ ਜਿਹੜੀ ਦੇਸੀ ਘਰਾਂ 'ਚ ਖੁਦ ਕੈਮੀਕਲ ਤੋਂ ਬਗੈਰ ਤਿਆਰ ਕੀਤੀ, ਉਹਦੇ ਨਾਲ ਅਸੀਂ ਮਤਲਬ ਚਾਹ ਲੋਕਾਂ ਤੱਕ ਪਹੁੰਚਾਈ ਜਾਵੇ।
ਓਕੇ, ਮਤਲਬ ਜਿਹੜਾ ਦੇਸੀ ਘਿਓ ਦੇ ਪਰੌਂਠੇ ਵੀ ਤੁਹਾਨੂੰ ਇੱਥੇ ਲੈ ਸਕਦੇ ਆ ਨਾ?
ਜੋ ਮਤਲਬ ਦੇਸੀ ਆਪਣਾ ਪਹਿਲਾਂ ਘਰਾਂ 'ਚ ਖਾਣ ਪੀਣ ਸੀਗਾ, ਅਸੀਂ ਹਰ ਚੀਜ਼ ਪੁਰਾਣੀਆਂ ਚੀਜ਼ਾਂ ਨਾਲ ਜੋੜ ਕੇ ਹੀ ਇਹਨੂੰ ਸ਼ੁਰੂਆਤ ਕੀਤੀ।
ਅੱਛਾ, ਕਿਆ ਬਾਤ ਹੈ, ਮਤਲਬ ਦੇਸੀ ਘਿਓ ਦੇ ਪਰੌਂਠੇ ਹੋ ਗਿਆ, ਦੇਸੀ ਘਿਓ ਦੇ ਨਾਲ ਚੀਜ਼ਾਂ ਜੋ ਵੀ ਅਵੇਲੇਬਲ ਹੁੰਦੀਆਂ ਨੇ।
ਜੀ ਜੀ ਜੀ, ਹਰ ਚੀਜ਼ ਮਤਲਬ ਵਧੀਆ
ਕਿਆ ਬਾਤ ਹੈ ਭਾਜੀ, ਆਹ ਤਾਂ ਭਾਜੀ ਬਹੁਤ ਇੱਕ ਯੂਨੀਕ ਚੀਜ਼ ਆ, ਬਹੁਤ ਵਧੀਆ ਗੱਲ ਆ ਜਿਹੜੀ ਤੁਸੀਂ ਇੱਕ ਸੋਹਣ ਸਿੰਘ ਪਰਦੇਸੀ ਨੂੰ,
ਜੀ। ਮਤਲਬ ਅਸੀਂ ਜੋ ਵੀ ਆਪਣੇ ਘਰ ਦੀ ਖੁਰਾਕ ਜਿਹੜੀ ਆਪਾਂ ਬੰਦ ਹੋ ਗਈ ਸੀ, ਅਸੀਂ ਉਸ ਖੁਰਾਕ ਦੇ ਨਾਲ ਜੋੜ ਕੇ ਹੀ ਇਹਨੂੰ ਸ਼ੁਰੂ ਕੀਤਾ ਜੀ।
ਕਿਆ ਬਾਤ ਹੈ ਭਾਜੀ, ਉਹੀ ਗੱਲ ਵੀ ਇੱਕ ਸੋਹਣ ਸਿੰਘ ਪਰਦੇਸੀ ਨੂੰ ਜੀਂਦਾ ਕਰਨਾ ਤੇ ਉਸ ਤੋਂ ਬਾਅਦ ਵਿੱਚ ਦੇਸੀ ਖਾਣਿਆਂ ਨੂੰ ਜੀਂਦਾ ਕਰਨਾ ਢਾਬਿਆਂ ਦੇ ਉੱਤੇ ਬਹੁਤ ਘੱਟ ਹੁੰਦਾ ਆ।
ਜੀ ਜੀ, ਜਿੰਦੇ ਖਾਣੇ। ਜੀ ਸਰ ਜੀ।
ਤੇ ਦੂਜੀ ਗੱਲ ਇਹ ਹੈ ਵੀ ਇੱਕ ਤੁਹਾਡੇ ਇਸ ਢਾਬੇ ਦੀ ਹੁਣ ਮੈਂ ਦੇਖਿਆ ਹਾਲਾਤ ਹੁਣ ਬਹੁਤ ਵਧੀਆ ਨੇ, ਜਿੱਦਾਂ ਤੁਸੀਂ ਦੱਸਿਆ ਵੀ ਪ੍ਰਵਾਸੀਆਂ ਕੋਲ ਸੀ ਤੇ ਉਹਨਾਂ ਨੇ ਹਾਲਾਤ ਇਦਾਂ ਦੇ ਬੁਰੇ ਕਰਤੇ ਵੀ ਛੱਡ ਕੇ ਲੱਗੇ।
ਜੀ ਜੀ, ਮਤਲਬ ਤੁਸੀਂ ਆਲੇ ਦੁਆਲੇ ਸਭ ਲੋਕਾਂ ਨੂੰ ਪੁੱਛ ਸਕਦੇ ਵੀ ਪਹਿਲੇ ਤੇ ਹੁਣ ਦੇ ਵਿੱਚ ਮਤਲਬ ਇਹਦਾ ਜ਼ਮੀਨ ਅਸਮਾਨ ਦਾ ਫਰਕ ਹੈ।
ਬਈ ਹੁਣ ਇੱਥੋਂ ਇਹ ਸੋਚ ਕੇ ਕਹਿ ਸਕਦੇ ਆ ਵੀ ਪੰਜਾਬੀ ਆਪਣੇ ਕੰਮਾਂ ਤੇ ਦੁਬਾਰਾ ਮੁੜ ਕੇ ਆ ਗਏ ਨੇ।
ਜੀ ਜੀ, ਆਪਣੇ ਜਿਹੜੇ ਸੋਹਣ ਸਿੰਘ ਪਰਦੇਸੀ ਉਹਨਾਂ ਦੇ ਟਾਈਮ ਦੇ ਲੋਕ ਸੀ, ਜਿੱਦਾਂ ਜੰਮੂ ਕਸ਼ਮੀਰ ਦੀਆਂ ਗੱਡੀਆਂ, J&K ਦੀਆਂ ਜਿਹੜੀਆਂ ਗੱਡੀਆਂ ਸੀ, ਉਹਨਾਂ ਨੇ ਦੇਖਿਆ ਵੀ ਜਦੋਂ ਦਾ ਦੁਬਾਰਾ ਓਪਨ ਹੋਇਆ, ਉਹ ਲੋਕ ਦੁਬਾਰਾ ਸਾਡੇ ਨਾਲ ਜੁੜਨਾ ਸ਼ੁਰੂ ਹੋ ਗਏ ਆ। ਮਤਲਬ ਸ਼ਾਮ ਨੂੰ ਜਿੰਨੀਆਂ ਵੀ ਉਹਨਾਂ ਦੀਆਂ ਗੱਡੀਆਂ, ਉਹ ਦੇਖ ਕੇ ਹੀ ਬੜਾ ਖੁਸ਼ ਹੁੰਦੇ ਆ ਜੀ, ਸੋਹਣ ਸਿੰਘ ਪਰਦੇਸੀ ਦੁਬਾਰਾ ਸਾਡੇ ਸਾਹਮਣੇ ਆ ਚੁੱਕੇ।
ਅੱਛਾ, ਕਿਆ ਬਾਤ ਹੈ ਭਾਜੀ, ਕਿਆ ਬਾਤ ਹੈ। ਅੱਛਾ, ਉਸ ਟਾਈਮ ਦੀ ਕੋਈ ਯਾਦ ਹੈਗੀ ਆ ਵੀ ਸੋਹਣ ਸਿੰਘ ਪਰਦੇਸੀ ਦੀ ਵੀ ਕਿਹੜੀ ਕੋਈ ਇਦਾਂ ਦੀ ਉਸ ਟਾਈਮ ਚੀਜ਼ ਬਣਾਉਂਦੇ ਹੁੰਦੇ ਸੀ ਜਿਹੜੀ ਬਹੁਤ ਸਪੈਸ਼ਲ ਹੁੰਦੀ ਸੀ?
ਯਾਦ ਸਰ ਉਹਨਾਂ ਦੇ ਜਿਹੜੇ ਉਸ ਟਾਈਮ 'ਤੇ ਪਰੌਂਠੇ ਜਿਹੜੇ ਹੁੰਦੇ ਸੀਗੇ, ਮਤਲਬ ਜਿੱਦਾਂ ਤਲ ਕੇ ਬਣਾਉਂਦੇ ਹੁੰਦੇ ਸੀਗੇ, ਰਾਤ ਨੂੰ 12 ਵਜੇ ਉਹਨਾਂ ਨੇ ਮਤਲਬ ਪਰੌਂਠੇ ਤਲਣੇ ਸ਼ੁਰੂ ਕਰ ਦੇਣੇ ਆ, ਸਵੇਰ ਤੱਕ ਮਤਲਬ ਬਣਦੇ ਹੀ ਰਹਿੰਦੇ ਹੁੰਦੇ ਸੀ।
ਤਲ ਕੇ।
ਉਸ ਤੋਂ ਬਾਅਦ ਇਹ ਹੁੰਦਾ ਸੀ ਉਹਨਾਂ ਨੇ ਸਰਵ ਹੀ ਕਰਨੇ ਹੁੰਦੇ ਸੀ।
ਅੱਛਾ,
ਮਤਲਬ ਹੁਣ ਜਿੱਦਾਂ ਖਾਣ ਪੀਣ ਥੋੜ੍ਹਾ ਲੋਕਾਂ ਦਾ ਖਰਾਬ ਹੋ ਗਿਆ ਤਲੀਆਂ ਚੀਜ਼ਾਂ ਕਰਕੇ, ਅਸੀਂ ਉਹ ਚੀਜ਼ ਨੂੰ ਤੰਦੂਰ ਦੇ ਵਿੱਚ ਲੈ ਆਏ ਹਾਂ ਤਾਂ ਕਿ ਉਹਨਾਂ ਨੂੰ ਜਿਹੜੀ ਪ੍ਰੈਪਰੇਸ਼ਨ ਆ ਵਧੀਆ ਮਿਲੇ।
ਹੂੰ ਅੱਛਾ, ਉਸ ਟਾਈਮ ਮਸ਼ਹੂਰ ਪਰੌਂਠੇ ਜਿਹੜੇ ਪਰੌਂਠੇ ਹੁੰਦੇ ਸੀ ਉਹਨਾਂ ਦੇ?
ਹਾਂਜੀ, ਇਹਨਾਂ ਦੇ ਪਰੌਂਠੇ ਹੁੰਦੇ ਸੀ, ਫਰਾਈ ਵਾਲੇ ਪਰੌਂਠੇ ਬਹੁਤ ਜ਼ਿਆਦਾ ਮਸ਼ਹੂਰ ਹੁੰਦੇ।
ਅੱਛਾ, ਫਰਾਈ ਪਰੌਂਠੇ ਕਰਦੇ ਹੁੰਦੇ ਸੀ ਉਦੋਂ। ਤੇ ਉਸ ਟਾਈਮ ਜਿਹੜੇ ਸੋਹਣ ਸਿੰਘ ਪਰਦੇਸੀ ਜੀ ਸੀਗੇ ਉਹ ਆਪ ਕੰਮ ਕਰਦੇ ਸੀ ਇੱਥੇ ਜਾਂ ਕਿਵੇਂ?
ਆਪ ਵੀ ਕਰਦੇ ਸੀ, ਉਹਨਾਂ ਕੋਲ ਲੇਬਰ ਉਸ ਟਾਈਮ 'ਤੇ ਘੱਟੋ ਘੱਟ 25 ਤੋਂ 30 ਬੰਦੇ ਨਾਲ ਕੰਮ ਕਰਦੇ।
ਮੈਨੂੰ ਇਹ ਵੀ ਪਤਾ ਲੱਗਾ ਕਹਿੰਦੇ ਇੱਥੇ ਪੈਰ ਰੱਖਣ ਦੀ ਜਗ੍ਹਾ ਨਹੀਂ ਹੁੰਦੀ ਸੀਗੀ।
ਬਿਲਕੁਲ ਜੀ ਬਿਲਕੁਲ, ਰੋਡ ਤੱਕ ਲੋਕ ਵੇਟ ਕਰਦੇ ਹੁੰਦੇ ਸੀ ਉਹਨਾਂ ਦੇ ਪਰੌਂਠੇ ਖਾਣ ਲਈ ਵੀ ਹਾਂਜੀ ਵੀ ਕਦੋਂ ਸਾਡਾ ਨੰਬਰ ਆਊਗਾ।
ਕਿਆ ਬਾਤ ਹੈ ਭਾਜੀ, ਕਿਆ ਬਾਤ। ਭਾਜੀ, ਹੋਰ ਕੋਈ ਫਿਲਮ ਯਾਦ ਆ ਵੀ ਇੱਥੇ ਹੋਰ ਕਿਹੜੀ ਫਿਲਮ ਦੀ ਸ਼ੂਟਿੰਗ ਹੈ?
ਫਿਲਹਾਲ ਲੰਬੜ ਦਾ ਕਾਫੀ ਫਿਲਮਾਂ ਦੇ ਵਿੱਚ ਹੈਗੇ ਆ, ਜਿੱਦਾਂ ਲੰਬੜਦਾਨੀ ਜਿੱਦਾਂ ਮੇਨ ਫਿਲਮ ਹਿੱਟ ਮੂਵੀ ਹੋਈ ਆ, ਉਹਦਾ ਲੋਕਾਂ ਨੂੰ ਜ਼ਿਆਦਾ ਪਤਾ ਸੀਗਾ ਵੀ ਹਾਂਜੀ ਇਹਦੇ ਵਿੱਚ ਹੈਗਾ।
ਕਿਉਂਕਿ ਲੰਬੜਦਾਰੀ ਹਿੱਟ ਮੂਵੀ ਸੀਗੀ।
ਉਸ ਦੇ ਵਿੱਚ ਰੋਡ ਦੇ ਵਿੱਚ ਉਹ ਟਰੱਕ ਕ੍ਰੋਸ ਹੋ ਰਿਹਾ, ਜਿਹੜਾ ਕਿ ਟਰੱਕ ਉਹਨਾਂ ਦਾ ਆਪਣਾ ਹੁੰਦਾ ਸੀਗਾ, ਉਹ ਮੂਵੀ ਦੇ ਵਿੱਚ ਪ੍ਰੋਪਰ ਦਿਖਾਇਆ ਗਿਆ।
ਅੱਛਾ, ਉਹਦੇ ਵਿੱਚ ਫੋਟੋ ਦਿਖੀ ਆ ਸਾਰੀ ਇਹਦੀ?
ਹਾਂਜੀ, ਪੂਰੀ ਹੈਰੀ ਆ, ਜੇ ਤੁਸੀਂ ਆਪਣੀ ਮੂਵੀ ਖੋਲ੍ਹ ਕੇ ਉਹਨੂੰ ਚੈੱਕ ਵੀ ਕਰ ਸਕਦੇ ਹੋ।
ਨਹੀਂ, ਮੈਂ ਚਾਹੁੰਦਾ ਵੀ ਉਹਦੇ ਵਿੱਚੋਂ ਫੋਟੋ ਜ਼ਰੂਰ ਕੱਢ ਕੇ ਲਾਵਾਂ ਇੱਕ ਮੈਂ, ਵੀ ਇਸ ਢਾਬੇ ਦੀ ਪੁਰਾਣੀ ਯਾਦ ਜ਼ਰੂਰ ਦਿਖਾਈਏ ਵੀ ਹਨ
ਜੀ ਸਰ ਜੀ। ਜੀ, ਤੁਹਾਨੂੰ ਪੁਰਾਣਾ ਪਤਾ ਲੱਗੂਗਾ ਵੀ ਉਸ ਵੇਲੇ ਕਿੰਨਾ ਹਰਿਆਲੀ ਵਾਲਾ ਏਰੀਆ ਸੀਗਾ, ਕਿੰਨਾ ਸਾਫ਼ ਸੁਥਰਾ ਵਾਤਾਵਰਨ ਸੀਗਾ, ਕਿੱਦਾਂ ਲੋਕ ਆਪਸ ਵਿੱਚ ਬੈਠ ਕੇ ਮਤਲਬ ਇਕੱਠੇ ਸਾਂਝੇ ਤੌਰ 'ਤੇ ਲੋਕ ਖਾਂਦੇ ਸੀ।
ਬਈ ਪੁਰਾਣੀਆਂ ਯਾਦਾਂ ਨਹੀਂ, ਕੁਝ ਫੋਟੋਗ੍ਰਾਫੀਆਂ ਸੀਗੀਆਂ
ਪੁਰਾਣੀਆਂ ਸਰ ਜਿਹੜੀਆਂ ਉਹਨਾਂ ਦੀਆਂ ਯਾਦਾਂ, ਜਿੱਦਾਂ ਉਹਨਾਂ ਦੀ ਫੋਟੋ ਆ ਜਾਓ ਮੈਂ ਤੁਹਾਨੂੰ ਅੰਦਰ ਦਿਖਾ ਦਿੰਦਾ, ਉਹਨਾਂ ਦੀ ਜਿੱਦਾਂ ਫੋਟੋ ਅੰਦਰ ਲੱਗੀ ਹੋਈ ਆ।
ਜੀ।
ਆ ਬਾਬਾ ਜੀ ਦਾ ਕਮਰਾ ਜੀ, ਇਹ ਆਉਂਦੇ ਸੀ ਜੀ ਸੋਹਣ ਸਿੰਘ ਪਰਦੇਸੀ ਜੀ।
ਅੱਛਾ, ਕੀ ਬਾਤ ਹੈ ਜੀ।
ਅਸੀਂ ਇਹਨਾਂ ਦਾ ਜੀ ਹਲੇ ਵੀ ਜਿੱਦਾਂ ਹੁੰਦੇ ਸੀਗੇ ਜੀ, ਇਹ ਰੱਖਿਆ ਗਿਆ ਉਹਨਾਂ ਦਾ ਆਪਣਾ, ਮਤਲਬ ਜਿੱਦਾਂ ਜੀ ਜੀ ਜੀ, ਉਹਨਾਂ ਦੀ ਗੱਦੀ ਲਾ ਕੇ ਰੱਖੀ ਹੋਈ ਹੈ।
ਅੱਛਾ ਜੀ, ਅੱਛਾ, ਉਹਨਾਂ ਲਈ ਸਪੈਸ਼ਲ ਇੱਕ ਗੱਦੀ ਲਾ ਕੇ ਰੱਖੀ ਹੋਈ ਇੱਥੇ। ਕੀ ਬਾਤ ਹੈ। ਤੇ ਇਹ ਬਾਈ ਸੀਗੇ ਸੋਹਣ ਸਿੰਘ ਪਰਦੇਸੀ।
ਹਾਂਜੀ, ਇਹ ਹੁੰਦੇ ਸੀ ਸੋਹਣ ਸਿੰਘ ਪਰਦੇਸੀ, ਮਤਲਬ ਇਹਨਾਂ ਨੇ ਕਾਫੀ ਲੋਕਾਂ ਦੀ ਸੇਵਾ ਕੀਤੀ ਆ।
ਅੱਛਾ ਜੀ, ਕੀ ਬਾਤ ਹੈ ਜੀ। ਅੱਛਾ, ਇਹ ਸੀਗੇ ਸੋਹਣ ਸਿੰਘ ਪਰਦੇਸੀ, ਵਾਹ ਜੀ ਵਾਹ। ਤੇ ਇਹਨਾਂ ਦੀ ਇੱਕ ਸਪੈਸ਼ਲ ਗੱਦੀ ਬਣਾ ਕੇ ਰੱਖੀ ਹੈ ਤੁਸੀਂ ਇੱਥੇ, ਹੈ?
ਗੱਦੀ ਬਣਾ ਕੇ ਰੱਖੀ ਆ ਤਾਂ ਕਿ ਜੀ ਮਤਲਬ ਸਾਡੇ ਤੇ ਉਹਨਾਂ ਦਾ ਵੀ ਆਸ਼ੀਰਵਾਦ ਬਣਿਆ ਰਵੇ।
ਅੱਛਾ, ਇਹ ਹੁਣ ਤੁਸੀਂ ਕੀਤੀ ਕਿ ਜਦੋਂ ਪਹਿਲਾਂ ਭਈਏ ਸੀ ਉਦੋਂ?
ਨਹੀਂ ਸਰ, ਇਹ ਆਪਾਂ ਹੁਣ ਕੀਤੀ ਆ, ਪਹਿਲਾਂ ਇਹ ਕਮਰਾ ਬੰਦ ਸੀਗਾ, ਜਦੋਂ ਪ੍ਰਵਾਸੀ ਸੀਗੇ ਉਹਨਾਂ ਨੇ ਪੂਰਾ ਇੱਥੇ ਮਤਲਬ ਖਲਾਰਾ ਪਾ ਕੇ ਰੱਖਿਆ ਹੋਇਆ ਸੀ। ਪ੍ਰੋਪਰ ਰੰਗ ਵਗੈਰਾ ਸਾਰਾ ਜਿੰਨਾ ਵੀ ਸਾਰਾ ਆਪਾਂ ਦੁਬਾਰਾ ਤਿਆਰ ਕਰਵਾਇਆ, ਬਾਥਰੂਮ ਸਾਰੇ ਦੁਬਾਰਾ ਤਿਆਰ ਕਰਵਾਏ ਆ।
ਉਹ ਅੱਛਾ,
ਮਤਲਬ ਅਸੀਂ ਇਹ ਆ ਵੀ ਬਾਬਾ ਜੀ ਦੀ ਫੋਟੋ ਲਾਈ ਆ, ਬਾਬਾ ਜੀ ਦਾ ਆਸਣ ਦੇ ਦਿੱਤਾ ਜੀ, ਤਾਂ ਕਿ ਸਾਡਾ ਤੇ ਸਾਡੇ ਸਾਰੇ ਜਿੰਨੇ ਵਰਕਰ ਆ ਸਾਰਿਆਂ ਦਾ ਆਸ਼ੀਰਵਾਦ ਬਣਿਆ ਰਹੇ।
ਮਤਲਬ ਇੱਕ ਸੋਹਣ ਸਿੰਘ ਪਰਦੇਸੀ ਜਿਹੜਾ ਢਾਬਾ ਚਲਾਉਂਦਾ ਸੀ, ਉਹ ਅੱਜ ਇੱਕ ਸਤਿਕਾਰਕ ਹਸਤੀ ਮੰਨ ਰਹੇ ਤੁਸੀਂ ਉਹਨਾਂ ਨੂੰ।
ਸਤਿਕਾਰਕ ਹਸਤੀ ਆਈ ਪੂਰੀ। ਲੋਕ ਅੱਜ ਵੀ ਉਹਨਾਂ ਦੇ ਨਾਮ ਤੇ, ਮਤਲਬ ਅਸੀਂ ਤਾਂ 2-3 ਮਹੀਨੇ ਤੋਂ ਸਟਾਰਟ ਕੀਤਾ, ਲੋਕ ਉਹਨਾਂ ਦਾ ਨਾਂ ਦੇਖ ਕੇ ਹੀ ਲੋਕਾਂ ਦਾ ਦੁਬਾਰਾ ਜਿਹੜਾ ਰੁਕਣਾ ਹੈ ਉਹ ਸ਼ੁਰੂ ਹੋ ਚੁੱਕਾ ਹੈ।
ਕੀ ਬਾਤ ਹੈ ਭਾਜੀ, ਬਹੁਤ ਵਧੀਆ ਲੱਗਾ ਅੱਜ, ਇੱਕ ਯੂਨੀਕ ਸਟੋਰੀ ਮੈਨੂੰ ਮਿਲੀ ਹੈ ਭਾਜੀ ਅੱਜ, ਤੇ ਵਧੀਆ ਲੱਗਾ ਮੈਨੂੰ ਇੱਥੇ ਆ ਕੇ ਤੁਹਾਡੇ ਕੋਲ ਵੀ ਅੱਜ ਕੋਈ ਚੀਜ਼ ਅਲੱਗ ਜਿਹੀ ਚੀਜ਼ ਜਿਹੜੀ ਹੈਗੀ ਆ ਦੇਖਣ ਨੂੰ ਮਿਲੀ। ਇਹ ਢਾਬੇ ਦਾ ਇੱਕ ਦ੍ਰਿਸ਼ ਹੈਗਾ ਆ। ਤੇ ਬਈ ਉਦੋਂ ਇਹ ਬਿਲਡਿੰਗ ਹੁੰਦੀ ਸੀ ਜਿਸ ਟਾਈਮ ਪਰਦੇਸੀ ਜੀ ਹੁੰਦੇ ਸੀਗੇ?
ਬਿਲਡਿੰਗ ਹਾਂਜੀ ਸਰ ਸੀਗੀ ਬਿਲਡਿੰਗ, ਲੇਕਿਨ ਉਦੋਂ ਇਹ ਹੁੰਦਾ ਸੀ ਵੀ ਇਹਨਾਂ ਦਾ ਜ਼ਿਆਦਾ ਜਿੱਦਾਂ ਬਾਹਰ ਕੰਮ ਹੁੰਦਾ ਸੀ, ਬਾਹਰ ਇਹਨਾਂ ਦੇ ਮੰਜੇ ਲੱਗੇ ਹੁੰਦੇ ਸੀ, ਹਾਲ ਹੁੰਦਾ ਹੁੰਦਾ ਸੀ, ਅੱਗੇ ਟੇਬਲ ਲੱਗੇ ਹੁੰਦੇ ਸੀਗੇ।
ਅੱਛਾ, ਬਾਹਰ ਮੰਜੇ ਲੱਗੇ ਹੁੰਦੇ ਸੀ। ਓਕੇ,
ਮਤਲਬ ਉਦੋਂ ਜ਼ਿਆਦਾ ਬ੍ਰਾਂਡਿੰਗ ਜਿੱਦਾਂ ਕੰਪਨੀਆਂ ਕਰਦੀਆਂ ਹੁੰਦੀਆਂ ਉਹ ਹਿਸਾਬ ਨਾਲ ਹੁੰਦੀ ਸੀਗੀ।
ਉਸ ਹਿਸਾਬ ਨਾਲ ਹੁੰਦੀ। ਅੱਛਾ ਬਾਈ, ਹੁਣ ਮੈਨੂੰ ਇੱਕ ਗੱਲ ਦੱਸੋ, ਐਡਰੈਸ ਕਿਹੜਾ ਆ ਤੇ ਕਿੰਨੇ ਤੋਂ ਕਿੰਨੇ ਵਜੇ ਤੱਕ ਟਾਈਮਿੰਗ ਆ
ਇਹ ਐਡਰੈਸ ਸਰ ਆਪਣੇ ਫਲੋਰ ਤੋਂ ਆਪਣੇ ਜਦੋਂ ਗਰਾਇਆ ਨੂੰ ਜਾਂਦੇ ਆ, ਇਹ ਹਾਈਵੇ ਤੇ ਪੈ ਜਾਂਦਾ ਜੀ ਆਪਣੇ ਲੈਫਟ ਹੈਂਡ ਫਲੋਰ ਤੋਂ ਮਸਾਂ ਜੀ ਅੱਧਾ ਕਿਲੋਮੀਟਰ ਹੋਣਾ ਜੀ।
ਜੀ? ਇਹ ਫਲੋਰ ਤੋਂ ਕਿੰਨੀ ਦੂਰ ਆ? ਅੱਧਾ ਕਿਲੋਮੀਟਰ ਤੇ।
ਸੋਹਣ ਸਿੰਘ ਪਰਦੇਸੀ ਢਾਬਾ,
ਸੋਹਣ ਸਿੰਘ ਪਰਦੇਸੀ ਢਾਬਾ, ਕਿਆ ਬਾਤ ਹੈ ਭਾਈ। ਇਹ ਵੈਸ਼ਨੂਪੁਰਾ।
ਇਹ ਸ਼ੁੱਧ ਵੈਸ਼ਨੂੰ ਆ ਜੀ, ਕੋਈ ਨਾਨ ਵੈਜ ਕੁਛ ਇੱਦਾਂ ਦੀ ਚੀਜ਼ ਨਹੀਂ, ਪਿਓਰ ਜਿੱਦਾਂ ਬਾਬਾ ਜੀ ਕਰਦੇ ਸੀ ਵੈਸ਼ਨੋ ਢਾਬਾ, ਸਿਰਫ ਉਸੇ ਤਰੀਕੇ ਨਾਲ ਹੀ ਆਪਾਂ ਨੂੰ ਚਲਾਵਾਂਗੇ।
ਮਤਲਬ ਇੱਕ ਚੀਜ਼ ਮੈਂ ਤੁਹਾਨੂੰ ਦਰਸ਼ਕਾਂ ਨੂੰ ਦੱਸ ਦਵਾਂ ਵੀ ਇੱਥੇ ਤੁਸੀਂ ਕੋਈ ਵੀ ਚੀਜ਼ ਜਿਹੜੀ ਆ ਪਿਓਰ ਤਰੀਕੇ ਨਾਲ, ਜੇ ਤੁਸੀਂ ਕਹੋਗੇ ਦੇਸੀ ਘਿਓ 'ਚ ਬਣਾ ਕੇ ਦਿਓ, ਦੇਸੀ ਘਿਓ 'ਚ ਬਣਾ ਕੇ ਦੇਣਗੇ। ਜਿਹੜੇ ਵੀ ਤੁਹਾਨੂੰ ਜਿੱਦਾਂ ਦੀ ਤੁਸੀਂ ਚੀਜ਼ ਖਾਣੀ ਆ ਉਵੇਂ ਦੀ ਹੀ ਤੁਹਾਨੂੰ ਮਿਲਣੀ ਆ।
ਮਿਲੂਗੀ ਜੀ, ਮਿਲੂਗੀ। ਔਰ ਜਿੰਨੀਆਂ ਵੀ ਚੀਜ਼ਾਂ ਆਉਣਗੀਆਂ, ਸਾਡੀ ਕਿਚਨ ਓਪਨ ਹੈ, ਜਾਲੀ ਲੱਗੀ ਹੋਈ ਹੈ, ਸਾਰਾ ਕੁਛ ਹੋਇਆ, ਸਾਰੀ ਲਾਈਵ ਬਣੂਗੀ ਜੀ।
ਤੇ ਜੀ ਬਿਲਕੁਲ, ਨਹੀਂ ਸਫਾਈ ਦੇਖ ਲਈ ਅਸੀਂ ਬਿਲਕੁਲ ਭਾਜੀ। ਤੇ ਹੁਣ ਅਸੀਂ ਪਰੌਂਠਾ ਬਾਈ ਤੁਹਾਡਾ ਦੇਖਿਆ ਸੀ, ਪਰੌਂਠਾ ਹੁਣ ਟੇਸਟ ਕਰੀਏ ਕਿਉਂਕਿ ਮੇਨ ਪਛਾਣ ਤੁਹਾਡੀ ਪਰੌਂਠੇ ਦੀ ਆ।
ਜੀ ਜੀ ਸਰ, ਆਓ ਸਰ। ਜੀ ਸਰ, ਜੀ ਜੀ।
ਤੇ ਚਲੋ ਜੀ ਆਓ ਹੁਣ ਚੱਲਦੇ ਹਾਂ ਆਪਾਂ ਪਰੌਂਠੇ ਵਾਲੇ ਪਾਸੇ ਨੂੰ। ਤੇ ਹਾਂਜੀ ਬਾਈ, ਹੋ ਗਿਆ ਰੈਡੀ? ਲਿਆਓ ਭਾਜੀ ਲਿਆਓ। ਓ ਹੋ ਹੋ, ਕੀ ਬਾਤ ਹੈ ਭਾਜੀ। ਇਹ ਹੈ ਜੀ ਇੱਕ ਪਰੌਂਠਾ ਪੂਰਾ ਦਾ ਪੂਰਾ ਵੱਡਾ ਸਾਈਜ਼, ਕੀ ਬਾਤ ਹੈ ਜੀ। ਨਾਲ ਆ ਗਈ ਦਾਲ, ਨਾਲ ਆ ਗਿਆ ਰਾਇਤਾ, ਨਾਲ ਅਚਾਰ। ਤੇ ਆਓ ਹੁਣ ਚੱਲਦੇ ਆ ਟੇਬਲ ਤੇ, ਟੇਬਲ ਤੇ ਕਰਦੇ ਆ ਜੀ ਟੇਸਟਿੰਗ। ਜੀ ਲਓ ਜੀ, ਆਪਾਂ ਫਾਈਨਲੀ ਅੱਜ ਮੈਂ ਕਿਹਾ ਵੀ ਜਿਹੜੀ ਟੇਸਟਿੰਗ ਕਰਦੇ ਆ ਨਾ, ਉਹੀ ਟਾਈਮ ਦੇ 1970 ਦੇ ਵਿੱਚ ਜਦੋਂ ਢਾਬਾ ਖੁੱਲ੍ਹਾ ਸੀ ਨਾ, ਆਪਾਂ ਉਦੋਂ ਦੀ ਕਰਦੇ ਆ ਵੀ ਜਿੱਦਾਂ ਮੰਜਿਆਂ ਤੇ ਬੈਠ ਕੇ ਸੋਹਣ ਸਿੰਘ ਪਰਦੇਸੀ ਦੇ ਢਾਬੇ ਤੇ ਲੋਕ ਪਰੌਂਠਾ ਖਾਂਦੇ ਸੀ, ਅੱਜ ਆਪਾਂ ਉਵੇਂ ਪਰੌਂਠਾ ਖਾਣਾ ਜੀ। ਤੇ ਪਰੌਂਠੇ ਦਾ ਸਾਈਜ਼ ਇੱਕ ਵਾਰੀ ਚੈੱਕ ਕਰੋ ਤੁਸੀਂ ਭਾਜੀ, ਕਿਆ ਬਾਤ ਹੈ। ਤੇ ਬਾਈ ਮਾੜਾ ਜਿਹਾ ਹੁਣ ਤੁਸੀਂ ਪਿੱਛੇ ਕਰਿਓ ਕੈਮਰਾ, ਆਪਾਂ ਇੱਕ ਥੰਬਨੇਲ ਵਾਸਤੇ ਵੀ ਫੋਟੋ ਲੈ ਲਈਏ ਨਾਲ, ਵੀ ਜਿਹੜੀ ਪ੍ਰੋਪਰ ਤਰੀਕੇ ਨਾਲ ਸਾਡੀ ਥੰਬਨੇਲ ਨਾਲ ਫੋਟੋ ਆ ਜਾਏ। ਕਿਆ ਬਾਤ ਹੈ ਭਾਜੀ। ਤੇ ਹੁਣ ਵਾਰੀ ਆ ਗਈ ਆਪਾਂ ਨੂੰ ਟੇਸਟਿੰਗ ਦੀ। ਆਹ ਆ ਗਈ ਦਾਲ ਇਹਨਾਂ ਦੀ, ਕਿਆ ਬਾਤ ਹੈ, ਬੜੇ ਅਦਰਕ ਪੂਰੇ ਠੋਕ ਕੇ ਪਾਏ ਹੋਏ ਆ ਜੀ, ਤੁਸੀਂ ਚੈੱਕ ਕਰੋ। ਤੇ ਨਾਲ ਆ ਗਿਆ ਜੀ ਆਪਣੇ ਕੋਲ ਦਹੀਂ, ਵਾਹ ਜੀ ਵਾਹ, ਨਾਲ ਉੱਪਰ ਲਾਲ ਮਿਰਚ। ਇੱਕ ਅਲੱਗ ਹੀ ਪਿੰਡ ਦਾ ਟ੍ਰੈਡੀਸ਼ਨ ਹੁੰਦਾ ਸੀਗਾ ਵੀ ਲਾਲ ਮਿਰਚ ਵਾਲੀ ਪਾ ਕੇ ਦਹੀਂ ਦੇ ਨਾਲ ਉਹ ਜਿਹੜੀ ਪਰੌਂਠਾ ਛਕਣਾ ਨਾ, ਉਹ ਅਲੱਗ ਹੀ ਚੀਜ਼ ਹੁੰਦੀ ਸੀ। ਤੇ ਆਹ ਹੁਣ ਵਾਰੀ ਆ ਗਈ ਇਹਨਾਂ ਦੀ ਟੇਸਟਿੰਗ ਦੀ। ਕੀ ਬਾਤ ਹੈ। ਭਾਜੀ ਲਿਆਓ ਮੂਹਰੇ ਕੈਮਰਾ ਹੁਣ। ਬਈ ਇੱਕੋ ਬਾਈਟ ਲਈ ਆ ਤੇ ਅੱਜ ਇੱਕੋ ਬਾਈਟ ਨੇ ਪਰੌਂਠੇ ਦਾ ਸਵਾਦ ਦੱਸਤਾ ਵੀ ਪਰੌਂਠਾ ਆਖਰਕਾਰ ਹੈ ਕੀ ਚੀਜ਼। ਇਹ ਐਂ ਲੱਗਦਾ ਆ ਵੀ ਜਿਵੇਂ 1970 ਦਾ ਜਿਹੜਾ ਸਵਾਦ ਸੀ ਅੱਜ ਵੀ ਇਸ ਪਰੌਂਠੇ ਦੇ ਵਿੱਚ ਆ। ਜਿਵੇਂ ਦਾ ਸਵਾਦ ਉਸ ਟਾਈਮ ਸੋਹਣ ਸਿੰਘ ਪਰਦੇਸੀ ਨੇ ਸ਼ੁਰੂ ਕੀਤਾ ਸੀ ਢਾਬੇ ਤੇ, ਉਹੀ ਸਵਾਦ ਅੱਜ, ਕਮਾਲ ਦਾ ਫਲੇਵਰ। ਬਾਈ ਮੈਂ ਗਰੰਟੀ ਦਿੰਦਾ ਤੁਹਾਨੂੰ, ਇਹਦੇ ਨਾਲ ਦਾ ਪਰੌਂਠਾ ਤੁਹਾਨੂੰ ਪੂਰੇ ਪੰਜਾਬ 'ਚ ਕਿਤੇ ਮਿਲ ਗਿਆ ਨਾ ਤਾਂ ਭਾਜੀ ਮੈਨੂੰ ਦੱਸ ਦਿਓ, ਤੇ ਉਹਨੂੰ ਜਿੱਦਾਂ ਦਾ ਵੀ ਹੋਊਗਾ ਮੈਂ ਖਵਾਉਂਗਾ। ਤੇ ਭਾਜੀ ਆਹ ਸਵਾਦ ਵੱਖਰਾ, ਹੋਏ ਹੋਏ ਜ਼ਬਰਦਸਤ ਪਰੌਂਠਾ ਭਾਜੀ। ਤੇ ਇਹਦੇ ਵਰਗਾ ਪਰੌਂਠਾ ਅੱਜ ਤੱਕ ਅਸੀਂ ਪੰਜਾਬ ਦੇ ਵਿੱਚ ਫਲੇਵਰ ਨਹੀਂ ਚੈੱਕ ਕੀਤਾ ਭਾਜੀ। ਬਹੁਤ ਵਧੀਆ, ਬਹੁਤ ਜ਼ਬਰਦਸਤ। ਤੇ ਹੁਣ ਪਰੌਂਠਾ ਸਾਈਜ਼ ਸਾਡਾ ਹੈਗਾ ਬਹੁਤ ਵੱਡਾ, ਤੇ ਹੁਣ ਇਹਨੂੰ ਕਰਦੇ ਆ ਫਿਨਿਸ਼, ਤੇ ਉਸ ਤੋਂ ਬਾਅਦ ਆਪਾਂ ਚੱਲਾਂਗੇ ਨੈਕਸਟ ਬਲੌਗ ਤੇ। ਤੇ ਇਦਾਂ ਦਾ ਪਰੌਂਠਾ ਵਧੀਆ ਖਾਣ ਵਾਸਤੇ ਜਾਣਾ ਕਿੱਥੇ ਆ ਬਾਈ? ਹੁਣ ਬਾਈ ਘੁਮਾਓ ਘੁਮਾਓ ਕੈਮਰਾ ਮਾੜਾ ਜਿਹਾ, ਤਾਂ ਬਾਈ ਐਡਰੈਸ ਦੱਸ ਦਿਓ।
ਆਪਣਾ ਪਰੌਂਠਾ ਖਾਣ ਲਈ ਆਉਣਾ ਜੀ ਫਿਲੌਰ ਤੋਂ ਗੁਰਾਇਆ ਹਾਈਵੇ ਤੇ ਖੱਬੇ ਹੱਥਾਂ ਦਾ ਸੋਹਣ ਸਿੰਘ ਪਰਦੇਸੀ ਢਾਬਾ, ਜਿੱਥੇ ਆ ਕੇ ਤੁਸੀਂ ਇਸ ਵਧੀਆ ਪੁਰਾਣੇ ਦੇਸੀ ਤੰਦੂਰੀ ਪਰੌਂਠੇ ਦਾ ਸਵਾਦ ਲੈ ਸਕਦੇ ਹੋ।
ਓਕੇ ਜੀ, ਐਡਰੈਸ ਤੁਸੀਂ ਸਮਝ ਲਿਆ ਆ। ਤੇ ਹੁਣ ਤੁਸੀਂ ਕਰਨਾ ਕੀ ਆ, ਵੀਡੀਓ ਨੂੰ ਸ਼ੇਅਰ ਕਰਨਾ, ਚੈਨਲ ਨੂੰ ਸਬਸਕ੍ਰਾਈਬ ਕਰਨਾ। ਪਹਿਲਾਂ ਦਾਲ ਇੱਕ ਵਾਰ ਚੈੱਕ ਜ਼ਰੂਰ ਕਰ ਲਈਏ, ਕਿਉਂਕਿ ਦਹੀਂ ਦੇ ਨਾਲ ਹੀ ਪਰੌਂਠਾ ਇੰਨਾ ਸਵਾਦ ਲੱਗਾ, ਮੈਂ ਕਿਹਾ ਦਾਲ ਵੀ ਇੱਕ ਵਾਰ ਜ਼ਰੂਰ ਟੇਸਟ ਕਰਦੇ ਹਾਂ। ਓਏ ਹੋਏ ਹੋਏ, ਜ਼ਬਰਦਸਤ ਭਾਜੀ। ਪਰ ਮੈਂ ਰਿਕਮੈਂਡ ਕਰੂੰਗਾ ਜਿੰਨੇ ਪੰਜਾਬੀ ਭਰਾ ਹੋਣ ਦਹੀਂ ਦੇ ਨਾਲ ਪਰੌਂਠਾ ਖਾਣ, ਸਵਾਦ ਹੀ ਜ਼ਬਰਦਸਤ ਆ। ਤੇ ਇਸ ਕਰਕੇ ਹੁਣ ਤੁਸੀਂ ਕਰਨਾ ਕੀ ਆ, ਵੀਡੀਓ ਨੂੰ ਸ਼ੇਅਰ ਕਰਨਾ, ਚੈਨਲ ਨੂੰ ਸਬਸਕ੍ਰਾਈਬ ਕਰਨਾ ਤੇ ਕਮੈਂਟ ਕਰਕੇ ਦੱਸਿਓ ਵੀ ਸੋਹਣ ਸਿੰਘ ਪਰਦੇਸੀ ਦਾ 1970 ਦੇ ਵਿੱਚ ਜਿਹੜਾ ਢਾਬੇ ਤੇ ਕਿਹੜੇ ਕਿਹੜੇ ਟਰੱਕ ਡਰਾਈਵਰ ਭਰਾ ਪ੍ਰਸ਼ਾਦਾ ਛਕ ਕੇ ਗਿਆ ਸੀ ਤੇ ਕਿਹੜੇ ਕਿਹੜੇ ਹੁਣ ਖਾਣ ਆ ਰਹੇ ਆ ਜੀ।
ਫਿਲਮ ਹੈ ਨਾ।
So thank you so much. ਓਹ।